ਲਓ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਸੀ ਬਹੁਤ ਵੱਡਾ ਚੈਲੰਜ ਤੇ ਅਗਲਿਆਂ ਨੇ ਚੈਲੰਜ ਕਬੂਲ ਲਿਆ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡਾ ਚੈਲੰਜ ਕਰ ਦਿੱਤਾ। ਹੁਣ ਵੇਖਣਾ ਆ ਵੀ ਮੁੱਖ ਮੰਤਰੀ ਭਗਵੰਤ ਮਾਨ ਭੱਜਦੇ ਨੇ ਜਾਂ ਫਿਰ ਉਹ ਭੱਜਦੇ ਨੇ। ਹੁਣ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਹੁਣ ਪੂਰਾ ਪੰਜਾਬ ਇਹ ਮੈਚ ਦੇਖੇਗਾ ਕਿਉਂਕਿ ਮੈਚ ਪੂਰਾ ਫਸ ਗਿਆ। ਫਸਿਆ ਕਿਹੜੇ ਮੁੱਦੇ ਆ ਤੇ ਕਿੰਨਾਂ ਦੇ ਵਿਚਾਲੇ ਆ? ਦੇਖੋ ਜੀ, ਫਸਿਆ ਮੈਚ ਮੁੱਖ ਮੰਤਰੀ ਭਗਵੰਤ ਮਾਨ ਵਿਚਾਲੇ ਤੇ ਕਿਸਾਨ ਆਗੂਆਂ ਵਿਚਾਲੇ। ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਪ੍ਰੋਗਰਾਮ ਦੇ ਵਿੱਚ ਕਿਸਾਨਾਂ ਨੂੰ ਚੈਲੰਜ ਕੀਤਾ ਸੀ, ਕਿਹਾ ਸੀ ਕਿ ਜੇ ਤੁਸੀਂ ਖੇਤੀ ਮੁੱਦਿਆਂ ਤੇ, ਖੇਤੀ ਨੀਤੀ ਤੇ ਬਹਿਸ ਕਰ ਸਕਦੇ ਹੋ, ਆਓ ਮੇਰੇ ਨਾਲ ਬਹਿਸ ਕਰੋ, ਖੁੱਲੀ ਬਹਿਸ ਕਰਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸੀ ਵੀ ਸ਼ਾਇਦ ਇਹ ਇਹ ਚੁੱਪ ਕਰ ਜਾਣਗੇ, ਦਬ ਜਾਣਗੇ, ਪਰ ਕਿਸਾਨ ਆਗੂਆਂ ਨੇ ਸ਼ਰੇਆਮ ਚੈਲੰਜ ਕਰ ਦਿੱਤਾ। ਉਹ ਕਹਿੰਦੇ, ਮੁੱਖ ਮੰਤਰੀ ਸਾਹਿਬ, ਥਾਂ ਤੇਰਾ, ਟਾਈਮ ਤੇਰਾ, ਆਵਾਂਗੇ, ਟਾਈਮ ਰੱਖ ਤੇ ਚੈਨਲਾਂ ਦੇ ਸਾਹਮਣੇ ਚੈਨਲਾਂ ਦੇ ਸਾਹਮਣੇ ਬਹਿਸ ਕਰਾਂਗੇ। ਪਰ ਨਾਲ ਕਿਸਾਨ ਆਗੂਆਂ ਨੇ ਕਹਿਤਾ ਵੀ ਚੈਨਲ ਕੱਲੇ ਉਹ ਨਹੀਂ ਹੋਣਗੇ ਜਿਹੜੇ ਪੰਜਾਬੀ ਗੋਦੀ ਮੀਡੀਆ ਨੇ, ਚੈਨਲ ਉਹ ਵੀ ਹੋਣਗੇ ਜਿਨ੍ਹਾਂ ਨੂੰ ਲੋਕ ਨਿਰਪੱਖ ਚੈਨਲ ਮੰਨਦੇ ਨੇ। ਹੁਣ ਵੇਖਣਾ ਆ ਭਗਵੰਤ ਮਾਨ ਸਾਹਿਬ ਟਲਣਗੇ ਜਾਂ ਬਹਿਸ ਦੇ ਵਿੱਚ ਆਉਣਗੇ। ਜੋਗਿੰਦਰ ਸਿੰਘ ਉਗਰਾਹਾਂ ਬਹੁਤ ਵੱਡੇ ਕਿਸਾਨ ਆਗੂ ਨੇ, ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਹਰਨੇਕ ਸਿੰਘ ਮਹਿਮਾ, ਕਿੰਨੇ ਸਾਰੇ ਕਿਸਾਨ ਆਗੂਆਂ ਨੇ ਚੈਲੰਜ ਕਬੂਲ ਲਿਆ। ਜੋਗਿੰਦਰ ਸਿੰਘ ਉਗਰਾਹਾਂ ਨੇ ਕਹਿਤਾ, ਕਹਿੰਦੇ ਥਾਂ ਤੇਰਾ, ਟਾਈਮ ਤੇਰਾ, ਦੱਸ ਕਦੋਂ ਆਉਣਾ ਤੇ ਤਿਆਰੀ ਕਰਕੇ ਆਈ। ਨਾਲੇ ਜੋਗਿੰਦਰ ਸਿੰਘ ਉਗਰਾਹਾਂ ਨੇ ਕਹਿਤਾ, ਮੁੱਖ ਮੰਤਰੀ ਤੂੰ ਨਹੀਂ ਆਏਗਾ, ਤੂੰ ਸਾਡੇ ਨਾਲ ਬਹਿਸ ਕਰਨ ਜੋਗਾ ਹੀ ਨਹੀਂ। ਇੱਥੋਂ ਤੱਕ ਕਹਿਤਾ ਜੋਗਿੰਦਰ ਸਿੰਘ ਉਗਰਾਹਾਂ ਨੇ, ਕਹਿੰਦੇ ਜੇ ਭਗਵੰਤ ਮਾਨ ਬਹਿਸ ਕਰਨ ਜੋਗਾ ਹੁੰਦਾ ਤਾਂ ਜਿੱਦਣ ਅਸੀਂ ਮੀਟਿੰਗ 'ਚ ਬੈਠੇ ਸੀ ਚੰਡੀਗੜ੍ਹ ਤੇ ਮੀਟਿੰਗ ਛੱਡ ਕੇ ਭੱਜਦਾ ਕਿਉਂ? ਉਦੋਂ ਬਾਅਦ ਜੋਗਿੰਦਰ ਉਗਰਾਹਾਂ ਕਹਿੰਦਾ ਫੇਰ ਇੱਕ ਮੀਟਿੰਗ ਦਾ ਟਾਈਮ ਸਾਡੇ ਨਾਲ ਰੱਖਿਆ, ਸੱਦਾ ਦਿੱਤਾ ਸਾਨੂੰ ਪੰਜਾਬ ਸਰਕਾਰ ਨੇ, ਅਸੀਂ ਕਿਹਾ ਮੁੱਖ ਮੰਤਰੀ ਆ ਕੇ ਬੈਠੇ ਮੀਟਿੰਗ 'ਚ, ਤੇ ਫੇਰ ਟਲ ਗਿਆ, ਫੇਰ ਭੱਜ ਗਿਆ। ਇਹ ਗੱਲ ਜੋਗਿੰਦਰ ਉਗਰਾਹਾਂ ਨੇ ਆਖੀ। ਫਿਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਉਹ ਕਹਿੰਦਾ ਕਿ ਮੁੱਖ ਮੰਤਰੀ ਬਿਲਕੁਲ ਅਨਪੜ੍ਹ ਬੰਦਾ। ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਿਹੜਾ ਕਿਸਾਨ ਆਗੂ ਹੈ, ਉਹ ਕਹਿੰਦਾ ਕਿ ਜਿਹੜੇ ਮੁੱਦਿਆਂ ਤੇ ਗੱਲ ਹੋਣੀ ਹੈ ਉਹਦੇ ਲਈ ਇੱਕ ਪੜ੍ਹਿਆ ਲਿਖਿਆ, ਇੱਕ ਜ਼ਹੀਨ ਬੰਦਾ ਚਾਹੀਦਾ, ਤੇ ਮੁੱਖ ਮੰਤਰੀ ਅੰਡਰ ਗ੍ਰੈਜੂਏਟ ਬੰਦਾ, ਉਹਨੂੰ ਸਮਝ ਨਹੀਂ ਹੈਗੀ ਮੁੱਦਿਆਂ ਦੀ, ਕਮੇਡੀ ਕਰਨੀ ਆਉਂਦੀ ਹੈ, ਇਸ ਤੋਂ ਇਲਾਵਾ ਕੁਝ ਨਹੀਂ ਕਰਨਾ ਆਉਂਦਾ। ਤੇ ਦੂਜੇ ਪਾਸੇ ਇੱਥੋਂ ਤੱਕ ਕਿਸਾਨ ਆਗੂਆਂ ਨੇ ਕਹਿਤਾ, ਉਹ ਕਹਿੰਦੇ ਕਿ ਲੋਕ ਸਭ ਤੋਂ ਵੱਡੀ ਤਾਕਤ ਹੁੰਦੇ ਨੇ। ਜੋਗਿੰਦਰ ਉਗਰਾਹਾਂ ਕਹਿੰਦੇ ਲੋਕਾਂ ਨਾਲ ਅੱਜ ਤੱਕ ਜਿਹਨੇ ਵੀ ਮੱਥਾ ਲਾਇਆ ਉਹ ਨਹੀਂ ਰਿਹਾ। ਜੋਗਿੰਦਰ ਉਗਰਾਹਾਂ ਕਹਿੰਦੇ ਹਰ ਧਰਮ ਦਾ ਗ੍ਰੰਥ, ਹਰ ਫਿਲਾਸਫੀ ਤੇ ਹਰ ਵਿਚਾਰਧਾਰਾ ਇਹ ਮੰਨਦੀ ਹੈ ਕਿ ਲੋਕ ਸਭ ਤੋਂ ਵੱਡੀ ਤਾਕਤ ਹੁੰਦੇ ਨੇ ਤੇ ਜਿਹੜੀਆਂ ਵੀ ਮਹਾਸ਼ਕਤੀਆਂ ਲੋਕਾਂ ਦੇ ਨਾਲ ਟਕਰਾਈਆਂ ਉਹ ਢਹਿ ਢੇਰੀ ਹੋਈਆਂ ਨੇ। ਤੇ ਜੋਗਿੰਦਰ ਉਗਰਾਹਾਂ ਕਹਿੰਦੇ ਭਗਵੰਤ ਮਾਨ ਸਾਹਿਬ ਕਿਹੜੇ ਬਾਗ ਦੀ ਮੂਲੀ ਆ, ਉਹਨਾਂ ਨੇ ਆਹੀ ਸ਼ਬਦ ਵਰਤੇ ਨੇ। ਦੇਖੋ, ਇੱਕ ਉਹ ਟਾਈਮ ਸੀ, ਤੁਸੀਂ ਪਿਛਲੇ ਟਾਈਮ 'ਤੇ ਦੇਖਿਆ, ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਚੈਲੰਜ ਕੀਤਾ ਸੀ ਵਿਰੋਧੀ ਪਾਰਟੀਆਂ ਨੂੰ, ਬੀਜੇਪੀ ਨੂੰ, ਕਾਂਗਰਸ ਨੂੰ, ਅਕਾਲੀਆਂ ਨੂੰ ਕੀਤਾ ਸੀ ਨਾ ਵੀ ਆਓ ਮੇਰੇ ਨਾਲ ਬਹਿਸ ਕਰੋ, ਮੈਂ ਬਹਿਸ ਕਰਨੀ ਚਾਹਣਾ। ਤੇ ਸੱਦਾ ਦਿੱਤਾ ਸੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਵੀ ਮੈਂ ਤੁਹਾਡੇ ਨਾਲ ਬਹਿਸ ਕਰਨੀ ਹੈ। ਹੋਇਆ ਕੀ, ਮੁੱਖ ਮੰਤਰੀ ਨੇ ਸੱਦਾ ਦਿੱਤਾ ਬਹਿਸ ਦਾ, ਉਹ ਆਏ ਨਹੀਂ। ਮੁੱਖ ਮੰਤਰੀ ਇਕੱਲਾ ਹੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਆ ਕੇ ਤੇ ਆਪਦੀਆਂ ਗੱਲਾਂ ਸੁਣਾ ਕੇ ਆਪਦੇ ਸੱਦੇ ਬੰਦਿਆਂ ਨੂੰ ਚਲਿਆ ਗਿਆ। ਮੀਡੀਆ ਉੱਥੇ ਵੀ ਨਹੀਂ ਵੜਨ ਦਿੱਤਾ ਸੀ ਜਿਹੜਾ ਲੋਕ ਪੱਖੀ ਮੀਡੀਆ ਤੇ, ਪਰ ਉਹ ਨਹੀਂ ਸੀ ਆਏ। ਆਪਾਂ ਵੀ ਉਦੋਂ ਕਿਹਾ ਭੱਜ ਗਏ, ਟਲ ਗਏ, ਫਿਰ ਆਏ ਕਿਉਂ ਨਹੀਂ? ਅੱਜ ਕਿਸਾਨਾਂ ਨੇ ਐਵੇਂ ਨਹੀਂ ਕੀਤਾ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਸਾਨੂੰ ਤੁਹਾਡੀ ਬਹਿਸ ਦੀ ਚੁਣੌਤੀ ਕਬੂਲ ਹੈ ਤੇ ਬਹਿਸ ਹੋਣੀ ਹੈ ਖੇਤੀ ਨੀਤੀ ਤੇ। ਜੋਗਿੰਦਰ ਸਿੰਘ ਉਗਰਾਹਾਂ ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਅਵਤਾਰ ਸਿੰਘ ਮਹਿਮਾ ਤੇ ਹੋਰ ਕਾਫੀ ਸਾਰੇ ਆਗੂਆਂ ਦੇ ਬਿਆਨ ਆ ਚੁੱਕੇ ਨੇ। ਉਹ ਕਹਿੰਦੇ ਨੇ ਉਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਕਹਿੰਦੇ ਹੋ ਕਿ ਕਿਸਾਨਾਂ ਦੀਆਂ ਮੰਗਾਂ ਸੈਂਟਰ ਨਾਲ ਨੇ, ਪਰ ਤੁਹਾਨੂੰ ਦੱਸ ਦਈਏ ਖੇਤੀ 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 ਸਟੇਟ ਸਬਜੈਕਟ ਹੈ, ਖੇਤੀ ਸੈਂਟਰ ਸਬਜੈਕਟ ਹੀ ਹੈ ਨਹੀਂ। ਉਹ ਕਹਿੰਦੇ ਤਿੰਨ ਖੇਤੀ ਕਾਨੂੰਨਾਂ ਵੇਲੇ ਇਹੀ ਤਾਂ ਸਭ ਤੋਂ ਵੱਡਾ ਰੌਲਾ ਸੀ ਵੀ ਖੇਤੀ ਦੇ ਉੱਪਰ ਸੈਂਟਰ ਕਿਵੇਂ ਕਾਨੂੰਨ ਬਣਾ ਸਕਦਾ, ਖੇਤੀ ਤਾਂ ਵਿਸ਼ਾ ਹੀ ਰਾਜਾਂ ਦੇ ਖਾਤੇ ਦਾ। ਤਿੰਨ ਸੂਚੀਆਂ ਹੁੰਦੀਆਂ ਨਾ ਕਾਨੂੰਨ ਬਣਾਉਣ ਦੀਆਂ, ਇੱਕ ਕੇਂਦਰ ਦੀ, ਇੱਕ ਸੂਬਿਆਂ ਦੀ, ਇੱਕ ਸਾਂਝੀ ਜਿਹਨੂੰ ਸਮਵਰਤੀ ਸੂਚੀ ਕਹਿੰਦੇ ਨੇ। ਤੇ ਖੇਤੀ ਜਿਹੜਾ ਨਾ ਇਹ ਸੂਬਿਆਂ ਦਾ, ਰਾਜਾਂ ਦਾ ਵਿਸ਼ਾ ਹੈ। ਤੇ ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਇਹਨਾਂ ਦੀਆਂ ਤਾਂ ਮੰਗਾਂ ਹੀ ਕੇਂਦਰ ਨਾਲ ਨੇ। ਹੁਣ ਵੇਖਣਾ ਆ ਕਿ ਅੱਗੇ ਕੀ ਬਣਦਾ। ਜਿਵੇਂ ਉਹ ਟਲ ਗਏ ਸੀ ਕੌਣ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਚੈਲੰਜ ਕੀਤਾ ਸੀ, ਅਕਾਲੀ ਵੀ ਨਹੀਂ ਆਏ ਸੀ ਬਹਿਸ ਦੇ ਵਿੱਚ, ਕਾਂਗਰਸ ਵੀ ਨਹੀਂ ਆਈ ਸੀ, ਬੀਜੇਪੀ ਵੀ ਨਹੀਂ ਆਈ ਸੀ। ਹੁਣ ਵੇਖਣਾ ਇਹ ਹੈ ਕਿ ਕੀ ਮੁੱਖ ਮੰਤਰੀ ਸਾਹਿਬ ਆਪ ਆਉਣਗੇ ਜਾਂ ਜਿਵੇਂ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਉਦਾਂ ਟਲ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਸਮਾਗਮ 'ਚ ਕਿਸਾਨਾਂ ਨੂੰ ਖੇਤੀ ਨੀਤੀ ਤੇ ਬਹਿਸ ਕਰਨ ਦੀ ਚੁਣੌਤੀ ਦਿੱਤੀ ਸੀ, ਉਹਦੇ ਵਿੱਚ ਇੱਕ ਹੋਰ ਵੀ ਮੁੱਦਾ ਭਖਿਆ ਸੀ। ਉਹ ਸੀ ਮਹਿਰਾਜ ਪਿੰਡ ਦਾ, ਜਿੱਥੇ ਉਹਨਾਂ ਦੇ ਆਪਣੇ ਹੀ ਇੱਕ ਬੰਦੇ ਨੇ ਸ਼ਿਕਾਇਤ ਲਾਈ ਸੀ ਵੀ ਮੁੱਖ ਮੰਤਰੀ ਸਾਹਿਬ, ਇੱਥੇ ਕੁਝ ਆਗੂ ਬਣੇ ਹੋਏ ਆ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਵੀਹ ਵੀਹ ਹਜ਼ਾਰ ਰੁਪਈਆ ਇੱਕ ਇੱਕ ਬੰਦੇ ਤੋਂ ਇਕੱਠਾ ਕਰ ਰਹੇ ਆ। ਉਹ ਲੋਕਾਂ ਨੂੰ ਕਹਿ ਰਹੇ ਆ ਵੀ ਜਿਹੜੇ ਇਹ ਭਾਰਤਮਾਲਾ ਪ੍ਰੋਜੈਕਟ ਦੀ ਜ਼ਮੀਨ ਅਕਵਾਇਰ ਹੋ ਰਹੀ ਹੈ, ਇਹਦੇ 'ਚ ਅਸੀਂ ਤੁਹਾਨੂੰ ਵੱਧ ਪੈਸੇ ਦਵਾਵਾਂਗੇ, ਪਰ ਇੰਨੇ ਪੈਸੇ ਸਾਨੂੰ ਦਿਓ। ਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਦਾਅਵਾ ਕੀਤਾ, ਉਹ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿੰਨੀ ਸਾਡੇ ਕਿਸਾਨਾਂ ਦੇ ਨਾਲ, ਕਿਸਾਨ ਆਗੂਆਂ ਦੇ ਨਾਲ ਨਫ਼ਰਤ ਤੇ ਚਿੜ ਹੈ, ਉਹਦੇ ਵਿੱਚੋਂ ਮੌਕੇ ਤੇ ਹੀ ਭਗਵੰਤ ਮਾਨ ਨੇ ਕਹਿਤਾ ਫੜ ਲਓ ਜਾ ਕੇ ਉਹਨਾਂ ਨੂੰ। ਐਸਐਸਪੀ ਨੂੰ ਸੱਦਿਆ ਸਟੇਜ ਤੇ ਤੇ ਫੜ ਲੈਣ ਦੇ ਹੁਕਮ ਦਿੱਤੇ ਤੇ ਉਹਨਾਂ ਨੇ ਫੜ ਕੇ ਅੰਦਰ ਦੇਤਾ। ਪਰ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਕਿਸਾਨ ਆਗੂ ਹੈ, ਉਹ ਕਹਿੰਦੇ ਵੀ ਉਹ ਕਿਸਾਨ ਆਗੂ ਹੀ ਨਹੀਂ ਗੇ ਜਿਨ੍ਹਾਂ ਨੂੰ ਫੜਿਆ ਗਿਆ। ਉਹ ਤਾਂ ਕਹਿੰਦੇ ਇਹਨਾਂ ਨੂੰ ਬਾਅਦ ਚ ਪਤਾ ਚੱਲਿਆ ਵੀ ਉਹ ਕਿਸਾਨ ਜਥੇਬੰਦੀਆਂ ਦੇ ਬੰਦੇ ਨਹੀਂ ਸੀ, ਉਹ ਬੰਦੇ ਹੀ ਕੋਈ ਹੋਰ ਨੇ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਅਜੇ ਤੱਕ ਨਹੀਂ ਬੋਲੇ। ਵੇਖੋ, ਕਿਸਾਨ ਆਗੂਆਂ ਨੇ ਵੱਡੇ ਅਖਬਾਰਾਂ 'ਚ ਬਿਆਨ ਲਵਾਏ, ਵੱਡੇ ਚੈਨਲਾਂ ਤੇ ਆ ਗਿਆ ਵੀ ਮੁੱਖ ਮੰਤਰੀ ਸਾਹਿਬ we are ready to debate, ਆਓ ਕਰੋ। ਤਾਂ ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਸਾਹਿਬ ਚੁੱਪ ਨੇ, ਉਹ ਅਜੇ ਤੱਕ ਬੋਲੇ ਨਹੀਂ। ਹੁਣ ਉਹ ਕਦੋਂ ਬੋਲਣਗੇ, ਇਹਦੀ ਉਡੀਕ ਕਿਸਾਨ ਆਗੂਆਂ ਨੂੰ ਵੀ ਹੈ, ਪੰਜਾਬ ਦੇ ਬਹੁਤ ਸਾਰੇ ਲੋਕਾਂ ਨੂੰ ਵੀ ਹੈ, ਉਡੀਕ ਸਾਨੂੰ ਵੀ ਹੈ, ਕਿਉਂਕਿ ਅਸੀਂ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਇਆ ਵੇਖਣਾ ਚਾਹੁੰਦੇ ਹਾਂ। ਜੇ ਤੇ ਕਿਸਾਨਾਂ ਦੇ ਜਾਂ ਕਿਸਾਨ ਆਗੂਆਂ ਦੇ ਪੱਲੇ ਕੱਖ ਨਹੀਂ, ਉਹ ਜਾਣਦੇ ਕੁਝ ਨਹੀਂ, ਇਹ ਵੀ ਪਤਾ ਲੱਗ ਜੂਗਾ। ਤੇ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਉਹ ਐਵੇਂ ਗੱਲਾਂ ਕਰੀ ਜਾਂਦੇ ਨੇ, ਇਹ ਵੀ ਪਤਾ ਲੱਗ ਜੂਗਾ, ਕਿਉਂਕਿ ਕਿਸਾਨ ਆਗੂ ਕਹਿੰਦੇ ਉਹਨਾਂ ਨੂੰ ਕੁਝ ਨਹੀਂ ਪਤਾ, ਮੁੱਖ ਮੰਤਰੀ ਕਹਿੰਦੇ ਇਹਨਾਂ ਨੂੰ ਕੁਝ ਨਹੀਂ ਪਤਾ। ਤੇ ਨਤਾਰਾ ਤਾਂ ਫਿਰ ਡਿਬੇਟ 'ਚ ਹੀ ਹੋਣਾ। ਤਾਂ ਡਿਬੇਟ ਦਾ ਸੱਦਾ ਚੈਲੰਜ ਇਹਨਾਂ ਹੁਣ ਮੁੱਖ ਮੰਤਰੀ ਸਾਹਿਬ ਨੇ ਕੀਤਾ। ਪਹਿਲਾਂ ਕੀਤਾ ਸੀ ਸੰਯੁਕਤ ਕਿਸਾਨ ਮੋਰਚੇ ਨੇ, ਯਾਦ ਹੈ ਤੁਹਾਨੂੰ, ਢਾਈ ਕੁ ਮਹੀਨੇ ਪਹਿਲਾਂ ਦੀ ਗੱਲ ਆ। ਸੰਯੁਕਤ ਕਿਸਾਨ ਮੋਰਚੇ ਨੇ ਚੈਲੰਜ ਕੀਤਾ ਸੀ, ਮੁੱਖ ਮੰਤਰੀ ਸਾਡੇ ਨਾਲ ਬਹਿਸ ਕਰੋ, ਆਓ। ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਬਹਿਸ ਦੇ ਲਈ ਸਮਾਂ ਨਿਯਤ ਹੋਇਆ, ਸਮਾਂ ਦਿੱਤਾ, ਥਾਂ ਦਿੱਤਾ ਸੰਯੁਕਤ ਕਿਸਾਨ ਮੋਰਚੇ ਨੇ। ਤੇ ਫਿਰ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਜਾ ਕੇ ਬਹਿ ਗਏ, ਮੁੱਖ ਮੰਤਰੀ ਦੀ ਕੁਰਸੀ ਵੀ ਲਾਈ, ਖਾਲੀ ਵੀ ਛੱਡੀ, ਪਰ ਮੁੱਖ ਮੰਤਰੀ ਉਵੇਂ ਨਹੀਂ ਸੀ ਆਏ ਜਿਵੇਂ ਲੁਧਿਆਣੇ ਵਾਲੀ ਬਹਿਸ 'ਚ ਅਕਾਲੀ, ਕਾਂਗਰਸ ਤੇ ਬੀਜੇਪੀ ਨਹੀਂ ਸੀ ਆਈ। ਤੇ ਹੁਣ ਚੈਲੰਜ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਤਾ। ਹੁਣ ਵੇਖਣਾ ਇਹ ਆ, ਆਪੇ ਚੈਲੰਜ ਕਰਕੇ ਆਪੇ ਮੁੱਖ ਮੰਤਰੀ ਆਉਂਦੇ ਨੇ ਕਿ ਆਪੇ ਹੀ ਟਲ ਜਾਣਗੇ। ਇਹ ਪੂਰਾ ਪੰਜਾਬ ਟਿਕ ਟਿਕੀ ਲਗਾ ਕੇ ਦੇਖ ਰਿਹਾ ਹੈ। ਤੁਸੀਂ ਵੀ ਯਾਰ ਇਹਦੇ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪਿਛਲੇ ਤਿੰਨ ਦਿਨਾਂ 'ਚ ਤਿੰਨ ਮੀਟਿੰਗਾਂ ਕੀਤੀਆਂ, ਦੋ ਕਰ ਲੀਆਂ ਕੈਬਨਿਟ ਦੀਆਂ ਮੀਟਿੰਗਾਂ, ਕੈਬਨਿਟ ਦੀਆਂ, ਮੰਤਰੀ ਮੰਡਲ ਦੀਆਂ ਦੋ ਕਰ ਲੀਆਂ, ਤੇ ਕੱਲ ਨੂੰ ਇੱਕ ਤੀਜੀ ਹੋਰ ਸੱਦ ਲਈ ਹੈ। ਤੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੈ, ਪੌਣੇ ਪੰਜ ਹਜ਼ਾਰ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਦਾ ਐਲਾਨ ਕੀਤਾ।
ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਇਹਨੂੰ ਬਹੁਤ ਵੱਡੇ ਐਲਾਨ ਦੇ ਵਜੋਂ ਪ੍ਰਚਾਰ ਕਰ ਰਹੀ ਹੈ ਤੇ ਕਹਿ ਰਹੀ ਹੈ ਕਿ ਅਸੀਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰ ਦਿੱਤੇ ਨੇ। ਪਰ ਮਜ਼ਦੂਰ ਆਗੂ ਨਾਲ ਗੱਲ ਹੋਈ ਇੱਕ ਮਜ਼ਦੂਰ ਜਥੇਬੰਦੀ ਦੇ ਆਗੂ ਨਾਲ, ਉਹ ਕਹਿੰਦਾ ਭਰਾਓ ਇੱਥੇ ਮਤਲਬ ਦਹ ਲੱਖਾਂ ਮਜ਼ਦੂਰ ਜਿਹੜੇ ਨੇ ਉਹ ਕਰਜ਼ੇ ਦੇ ਵਿੱਚ ਵਿੰਨੇ ਪਏ ਨੇ, ਪਰ ਇਹਨਾਂ ਨੇ ਪਤਾ ਨਹੀਂ ਕਿਹੜੀ ਪਾਲਿਸੀ, ਕਿਹੜੀ ਨੀਤੀ ਤੇ ਕਿਹੜੇ ਤਰੀਕੇ ਨਾਲ ਆ ਜਿਹੜਾ ਇਹ ਐਲਾਨ ਕਰੀ ਜਾਂਦੇ ਨੇ ਵੀ ਅਸੀਂ ਪੌਣੇ ਇੱਕ ਪੰਜ ਹਜ਼ਾਰ ਸੰਤਾਲੀ ਸੌ ਲੋਕਾਂ ਦਾ ਕਰਜ਼ਾ ਮਾਫ ਕੀਤਾ। ਉਹ ਮਜ਼ਦੂਰ ਆਗੂ ਕਹਿੰਦਾ ਇਹ ਜਿਹੜੀ ਗੱਲ ਕਰ ਰਹੇ ਨੇ ਉਹ ਨਾ ਤੇ ਸਾਨੂੰ ਸਮਝ ਆਈ ਨਾ ਸਾਡੇ ਪੱਲੇ ਪਈ ਆ, ਕਿਹੜਿਆਂ ਦਾ ਕਰ ਰਹੇ ਆ ਤੇ ਕਿਹੜਿਆਂ ਦਾ ਨਹੀਂ ਕਰ ਰਹੇ, ਕਿਹੜੇ ਮਜ਼ਦੂਰ ਕਰਜ਼ਾ ਮੁਕਤ ਹੋਣਗੇ ਤੇ ਕਿਹੜੇ ਨਹੀਂ ਹੋਣਗੇ, ਉਹ ਕਹਿੰਦੇ ਸਾਨੂੰ ਨਹੀਂ ਕੋਈ ਸਮਝ ਆਇਆ। ਹੁਣ ਤੁਸੀਂ ਕੀ ਕਹਿੰਦੇ ਹੋ? ਤੁਸੀਂ ਇਹਦੇ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।